ਸਤਿ ਸ਼੍ਰੀ ਅਕਾਲ ਜੀ, ਟਾਈਗਰ ਪੰਜਾਬ ਨਿਊਜ਼ ਚੈਨਲ ਵਾਲੇ ਦੇਖਣ ਵਾਲੇ ਦਰਸ਼ਕਾਂ ਦਾ ਧੰਨਵਾਦ ਆ, ਸਤਿਕਾਰ ਸਹਿਤ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਤੁਹਾਨੂੰ ਇਹ ਦਿਖਾਇਆ ਜਾ ਰਿਹਾ ਕਿ ਮੰਡੀ ਬਰੀਵਾਲਾ ਦੀ ਅਨਾਜ ਮੰਡੀ ਵਿੱਚ ਮਾਰਕੀਟ ਕਮੇਟੀ ਦੀ ਅਣਗਹਿਲੀ ਹੋਣ ਕਰਕੇ ਇਹ ਜਿਹੜੇ ਪਖਾਨੇ ਬਣੇ ਹੋਏ ਹਨ, ਬਾਥਰੂਮ ਬਣੇ ਹੋਏ ਹਨ, ਇਹਨਾਂ ਦੇ ਟੈਂਕ ਜਿਹੜੇ ਉਹ ਬੁਰੀ ਤਰ੍ਹਾਂ ਟੁੱਟ ਚੁੱਕੇ ਆ। ਜਿਹੜਾ ਮਲ ਮੂਤਰ ਆ ਉਹ ਸਾਰੀ ਜਨਤਾ ਦਾ ਉਹ ਮੰਡੀ ਦੇ ਵਿੱਚ ਨਿਕਲ ਕੇ ਓਵਰਫਲੋ ਹੋ ਕੇ ਆ ਇੱਕ ਭਿਆਨਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਕਾਫੀ ਲੰਮੇ ਸਮੇਂ ਤੋਂ ਇਹ ਜਿਹੜੀ ਸਮੱਸਿਆ ਇਹ ਆ ਰਹੀ ਆ ਬਈ ਇਹ ਲੋਕਾਂ ਨੂੰ ਭਿਆਨਕ ਬਿਮਾਰੀਆਂ ਦਾ ਸ਼ਿਕਾਰ ਕਰ ਚੁੱਕਿਆ। ਦੂਸਰੇ ਪਾਸੇ ਇਹਦੇ ਨਾਲ ਹੀ ਇਸ ਜਗ੍ਹਾ ਤੇ ਮੈਂ ਇਹ ਵੀ ਦਰਸ਼ਕਾਂ ਨੂੰ ਦਿਖਾ ਦੇਣਾ ਚਾਹੁੰਦਾ, ਜ਼ਿਲ੍ਹਾ ਪ੍ਰਸ਼ਾਸਨ ਨੂੰ, ਕਿ ਆ ਇੱਕ ਪਿਸ਼ਾਬ ਕਰਨ ਵਾਸਤੇ ਪਬਲਿਕ ਦੇ ਲੱਗੇ ਹੋਏ ਹਨ। ਇਹਨਾਂ ਦੇ ਸਾਈਡਾਂ ਤੇ ਕੋਈ ਪਰਦਾ ਨਹੀਂ। ਜਦੋਂ ਵੀ ਕੋਈ ਵਿਅਕਤੀ ਪਿਸ਼ਾਬ ਬਾਥਰੂਮ ਕਰਦਾ ਹੈ, ਬੜੀ ਬੜੀ ਲੰਮੀ ਦੂਰ ਤੱਕ ਜਿਹੜੀ ਉਹਦੀ ਅਸ਼ਲੀਲਤਾ ਉਹ ਨਗਨਤਾ ਫੈਲਾਈ ਜਾਂਦੀ ਆ। ਤੇ ਇੱਥੋਂ ਦੀ ਉਸ ਸਮੇਂ ਲੰਘਣ ਵਾਲੀਆਂ ਮਹਿਲਾਵਾਂ ਜਿਨ੍ਹਾਂ ਨੂੰ ਭਾਰੀ ਸਮੱਸਿਆਵਾਂ ਦਾ ਤੇ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ ਹੈ, ਕਿਉਂਕਿ ਇਹਨਾਂ ਦੇ ਚਾਰ ਚੁਫੇਰੇ ਤਿੰਨ ਜਿਹੜੇ ਨਿਸ਼ਾਨ ਬਣੇ ਹੋਏ ਆ, ਤਿੰਨਾਂ ਦੇ ਪਾਸੇ ਇਹ ਰੋਕਣ ਵਾਲੀਆਂ ਇੱਕ ਪਰਦੇ ਦੇ ਰੂਪ ਦੇ ਵਿੱਚ ਪੱਥਰ ਦੀਆਂ ਸਿਲਾਂ ਦਾ ਹੋਣਾ ਜ਼ਰੂਰੀ ਸੀ, ਪਰ ਇਸ ਸਮੇਂ ਕੁਛ ਵੀ ਨਹੀਂ ਹੈਗਾ ਤੇ ਆਹ ਟੈਂਕ ਓਵਰਫਲੋ ਟੁੱਟਿਆ ਹੋਣ ਕਰਕੇ ਜਿੰਨਾ ਮਲ ਮੂਤਰ ਹੈ ਤੇ ਸੀਵਰੇਜ ਦੇ ਗੰਦੇ ਪਾਣੀ ਦੀ ਨਾਲੀਆਂ 'ਚ ਜਾਣ ਦੀ ਬਜਾਏ, ਉਸ ਜਗ੍ਹਾ ਤੇ ਡੰਪ 'ਚ ਜਾਣ ਦੀ ਬਜਾਏ ਇਹ ਅਨਾਜ ਮੰਡੀ 'ਚ ਹੀ ਖਿਲਰੀ ਜਾ ਰਿਹਾ ਹੈ ਤੇ ਭਿਆਨਕ ਬਿਮਾਰੀਆਂ ਨੂੰ ਸੱਦਾ ਦੇ ਰਿਹਾ ਹੈ। ਤੇ ਲੋਕਾਂ ਵੱਲੋਂ ਇਸ ਸੰਬੰਧੀ ਮੰਗ ਕੀਤੀ ਜਾਂਦੀ ਹੈ ਕਿ ਜ਼ਿਲ੍ਹਾ ਪ੍ਰਸ਼ਾਸਨ ਅਤੇ ਮਾਰਕੀਟ ਕਮੇਟੀ ਜਲਦੀ ਤੋਂ ਜਲਦੀ ਇਸ ਲੋਕਾਂ ਦੀ ਸਮੱਸਿਆ ਵੱਲ ਧਿਆਨ ਦੇਣ ਦੀ ਕਿਰਪਾਲਤਾ ਕਰਨ। ਧੰਨਵਾਦ, ਸਤਿ ਸ੍ਰੀ ਅਕਾਲ।